ਕੀਤਾ ਕਰਣਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਐ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਬਚਨ ਕਰ ਰਹੇ ਨੇ, ਜੋ ਕੁਝ ਜਗਤ ਦੇ ਵਿੱਚ ਬਣਿਆ ਹੈ, ਜੋ ਕੁਝ ਕਰ ਰਿਹਾ ਹੈ, ਇਹ ਸਭ ਰਜਾ ਦਾ ਮਾਲਕ ਖੁਦ ਆਪ ਪਰਮਾਤਮਾ ਕਰ ਰਿਹਾ ਹੈ। ਅਸੀਂ ਜੀਵ ਤਾਂ ਕੁਝ ਵੀ ਕਰੀਏ, ਅਸੀਂ ਜੀਵ ਤਾਂ ਕੁਝ ਕਰ ਸਕਦੇ ਹਾਂ ਜੇ ਕੁਝ ਕਰ ਸਕੀਏ। ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਜੋ ਕੁਝ ਵੀ ਹੋ ਰਿਹਾ ਹੈ, ਜੋ ਕੁਝ ਵੀ ਕਰ ਰਿਹਾ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਰ ਰਿਹਾ ਹੈ। ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਅਸਾਂ ਜੀਵਾਂ ਦਾ ਕੀਤਾ ਕੁਝ ਨਹੀਂ ਹੋ ਸਕਦਾ ਹੈ। ਜਿਵੇਂ ਵੀ ਪਰਮਾਤਮਾ ਜੀ ਸਾਨੂੰ ਰੱਖਦੇ ਨੇ, ਜਿਵੇਂ ਅਕਾਲ ਪੁਰਖ ਜੀ ਨੂੰ ਚੰਗਾ ਲੱਗਦਾ ਹੈ, ਤਿਵੇਂ ਹੀ ਜੀਵਾਂ ਨੂੰ ਉਹ ਆਪ ਰੱਖਦਾ ਹੈ, ਆਪਣੀ ਰਜ਼ਾ ਦੇ ਵਿੱਚ, ਆਪਣੇ ਹੁਕਮ ਦੇ ਵਿੱਚ ਰੱਖਦਾ ਹੈ। ਮੇਰੇ ਹਰ ਜੀਉ ਸਭ ਕਿਛ ਤੇ ਸਭ ਕੋ ਤੇਰੇ ਵਸ। ਪਾਤਸ਼ਾਹ ਜੀ ਕਹਿੰਦੇ ਨੇ, ਮੇਰੇ ਪ੍ਰਭੂ ਜੀ, ਹਰੇਕ ਜੀਵ ਤੇਰੇ ਵਸ ਵਿੱਚ ਹੈ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਕੈ, ਜਿਉ ਭਾਵੈ ਤਿਵੈ ਬਖਸ਼ ਰਹਾਉ। ਅਸਾਂ ਜੀਵਾਂ ਦੇ ਵਿੱਚ ਕੋਈ ਸਮਰੱਥਾ ਨਹੀਂ ਹੈ ਕਿ ਤੈਥੋਂ ਬਾਹਰਾ ਕੁਝ ਕਰ ਸਕੀਏ। ਇਸ ਕਰਕੇ ਹੇ ਪ੍ਰਭੂ ਜੀ, ਜਿਵੇਂ ਵੀ ਤੈਨੂੰ ਚੰਗਾ ਲੱਗੇ, ਸਾਡੇ ਉੱਤੇ ਮਿਹਰ ਕਰ, ਸਾਨੂੰ ਆਪਣੀ ਰਜ਼ਾ ਦੇ ਵਿੱਚ ਰੱਖ। ਇਹ ਅਰਦਾਸ ਗੁਰੂ ਦੇ ਚਰਨਾਂ 'ਚ ਕਰੀਏ, ਕਿਉਂਕਿ ਅਸੀਂ ਇਨਸਾਨ ਜਿਹੜਾ ਹੈ, ਇਹ ਇੰਨਾ ਸਵਾਰਥੀ ਹੋ ਚੁੱਕਿਆ ਹੈ, ਆਪਣੇ ਸਵਾਰਥ ਦੇ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੀ ਮਾੜਾ ਚੰਗਾ ਬੋਲ ਜਾਂਦਾ ਹੈ। ਉਹਦੀ ਕੀਤੀ ਹੋਈ ਨੂੰ ਇਹ ਮੰਨਦਾ ਨਹੀਂ ਹੈ ਤੇ ਉਲਾਂਭੇ ਦਿੰਦਾ ਹੈ, ਦਿਨ ਰਾਤ ਉਲਾਂਭੇ ਦਿੰਦਾ ਹੈ। ਪਰ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਉਹਦਾ ਕੀਤਾ ਹੋਇਆ ਹੀ ਸੰਸਾਰ ਤੇ ਸਭ ਕੁਝ ਹੋ ਰਿਹਾ ਹੈ, ਆਪਣੇ ਦੇ ਹੱਥ ਵੱਸ ਵਿੱਚ ਕੁਝ ਨਹੀਂ ਹੈ ਕਿ ਆਪਾਂ ਕੁਝ ਕਰ ਸਕੀਏ। ਇਸ ਕਰਕੇ ਤੂੰ ਗੁਰੂ ਦੇ ਚਰਨਾਂ 'ਚ ਬੇਨਤੀ ਕਰਿਆ ਕਰ ਕਿ ਹੇ ਸਤਿਗੁਰੂ ਪਾਤਸ਼ਾਹ ਜੀ, ਜਿਵੇਂ ਵੀ ਤੈਨੂੰ ਭਾਉਂਦਾ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ, ਅਸਾਂ ਜੀਵਾਂ ਨੂੰ ਤੂੰ ਆਪਣੀ ਰਜ਼ਾ ਦੇ ਵਿੱਚ ਉਸੇ ਤਰ੍ਹਾਂ ਰੱਖ, ਕਿਉਂਕਿ ਸਾਡੀ ਸਮਰੱਥਾ ਨਹੀਂ ਹੈ ਤੈਥੋਂ ਬਾਹਰਾ ਕੁਝ ਕਰ ਸਕੀਏ।
ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਾਹਰ ਕੋਈ ਵੀ ਕੁਝ ਵੀ ਕਰ ਨਹੀਂ ਸਕਦਾ ਹੈ। ਜਿਵੇਂ ਉਹ ਚਲਾਉਂਦਾ ਹੈ ਅਕਾਲ ਪੁਰਖ ਵਾਹਿਗੁਰੂ, ਇਨਸਾਨ ਉਵੇਂ ਹੀ ਚੱਲਦਾ ਹੈ, ਮਨੁੱਖ ਉਵੇਂ ਹੀ ਚੱਲਦਾ ਹੈ। ਭਾਵੇਂ ਇਹ ਆਪਣੀਆਂ ਚਤਰ ਚਲਾਕੀਆਂ ਦੇ ਨਾਲ ਬੜਾ ਕੁਝ ਸੰਸਾਰ ਤੇ ਬਣਾਉਣ ਨੂੰ ਫਿਰਦਾ ਹੈ, ਪਰ ਬਣਨਾ ਉਹੀ ਹੈ ਜੋ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੰਗਾ ਲੱਗਦਾ ਹੈ। ਇਸ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਬੇਨਤੀ ਕਰੀਏ, ਹੇ ਪ੍ਰਭੂ ਜੀ, ਜਿਵੇਂ ਤੈਨੂੰ ਚੰਗਾ ਲੱਗੇ ਸਾਡੇ ਉੱਤੇ ਉਵੇਂ ਮਿਹਰ ਕਰ, ਉਵੇਂ ਬਖਸ਼ਿਸ਼ ਕਰਕੇ ਸਾਨੂੰ ਆਪਣੇ ਪਾਵਨ ਚਰਨਾਂ ਦੇ ਨਾਲ ਜੋੜ ਲੈ। ਰਹਾਉ। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਹੇ ਪ੍ਰਭੂ ਜੀਓ, ਇਹ ਜਿੰਦ, ਇਹ ਸਰੀਰ, ਸਭ ਕੁਝ ਹਰੇਕ ਜੀਵ ਨੂੰ ਤੂੰ ਆਪ ਹੀ ਦਿੱਤਾ ਹੈ। ਤੂੰ ਆਪ ਹੀ ਹਰੇਕ ਜੀਵ ਨੂੰ ਕੰਮ ਦੇ ਵਿੱਚ ਲਾਇਆ ਹੋਇਆ ਹੈ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ, ਜਿਹਾ ਤੁਧ ਧੁਰ ਲਿਖ ਪਾਇਆ। ਜਿਹੋ ਜਿਹਾ ਹੁਕਮ ਤੂੰ ਕਰਦਾ ਹੈ, ਜੀਵ ਉਹੋ ਜਿਹੇ ਹੀ ਕੰਮ ਕਰਦਾ ਹੈ, ਜੀਵ ਉਹੋ ਜਿਹਾ ਬਣਦਾ ਹੈ। ਜਿਹੋ ਜਿਹਾ ਤੂੰ ਧੁਰ ਦਰਗਾਹ ਤੋਂ ਉਸਦੇ ਮੱਥੇ ਉੱਤੇ ਲੇਖ ਲਿਖ ਕੇ ਰੱਖ ਦਿੱਤਾ ਹੈ। ਪੰਚ ਤਤ ਕਰ ਤੁਧ ਸਿਰਟ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਧੰਨ ਗੁਰੂ ਰਾਮਦਾਸ ਮਹਾਰਾਜ ਇਹ ਵਚਨ ਕਰਦੇ ਨੇ ਕਿ ਭਾਈ ਦੇਖੋ, ਉਹ ਅਕਾਲ ਪੁਰਖ ਵਾਹਿਗੁਰੂ ਜੀ ਵੀ ਤੂੰ ਪੰਜ ਤੱਤ ਬਣਾ ਕੇ, ਪੰਜ ਤੱਤ ਕਿਹੜੇ ਨੇ? ਹਵਾ, ਪਾਣੀ, ਅੱਗ, ਧਰਤੀ ਤੇ ਆਕਾਸ਼। ਇਹਨਾਂ ਪੰਜਾਂ ਤੱਤਾਂ ਤੋਂ ਸਾਰਾ ਸੰਸਾਰ ਰਚਿਆ, ਪੂਰੀ ਸ੍ਰਿਸ਼ਟੀ ਰਚੀ ਹੈ ਅਕਾਲ ਪੁਰਖ ਜੀ ਨੇ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਇਹਨਾਂ ਤੂੰ ਤਾਂ ਦੁਨੀਆ ਪੈਦਾ ਕੀਤੀ ਹੈ, ਜੇ ਤੈਥੋਂ ਬਾਹਰਾ ਜੀਵ ਪਾਸੋਂ ਕੁਝ ਹੋ ਸਕਦਾ ਹੋਵੇ ਤਾਂ ਫਿਰ ਉਹ ਬੇਸ਼ੱਕ ਸੇਵਾ ਤੱਤ ਬਣਾ ਕੇ ਵਿਖਾ ਦੇਵੇ। ਇਹ ਚੈਲੰਜ ਕੀਤਾ ਹੈ ਸਾਇੰਸ ਨੂੰ। ਆਪਾਂ ਕਹਿੰਦੇ ਹਾਂ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਸਾਇੰਸ ਨੇ ਬੜਾ ਕੁਝ ਤਿਆਰ ਕਰ ਲਿਆ ਇੱਥੇ, ਪਰ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਫਿਰ ਉਹ ਵੀ ਤੇ ਉਹਨੇ ਪੰਜਾਂ ਤੱਤਾਂ ਦੇ ਵਿੱਚ ਹੀ ਬਣਾਇਆ ਹੈ, ਉਹ ਤੋਂ ਬਾਹਰਾਂ ਤੇ ਕੁਝ ਹੈ ਹੀ ਨਹੀਂ ਜਿੰਨਾ ਕੁਝ ਵੀ ਬਣਿਆ ਸੰਸਾਰ ਤੇ।
ਜੇ ਇਨਸਾਨ ਸਮਰੱਥ ਹੈ ਤੇ ਪਾਤਸ਼ਾਹ ਕਹਿੰਦੇ ਫਿਰ ਕੋਈ ਸੇਵਾ ਤੱਤ ਬਣਾ ਕੇ ਵਿਖਾਵੇ, ਸੇਵਾ ਤੱਤ ਜੋੜ ਕੇ ਵਿਖਾਵੇ। ਇਸ ਕਰਕੇ ਭਾਈ ਜੀਵ ਪਾਸੋਂ ਕੁਝ ਨਹੀਂ ਹੋ ਸਕਦਾ, ਜੋ ਕੁਝ ਵੀ ਕਰ ਰਿਹਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਆਪ ਕਰ ਰਿਹਾ ਹੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵੈ, ਇਕ ਮਨਮੁਖ ਕਰੈ ਸੇ ਰੋਵੈ। ਹੇ ਪ੍ਰਭੂ ਜੀ, ਕਈ ਜੀਵਾਂ ਨੂੰ ਤੂੰ ਗੁਰੂ ਮਿਲਾ ਕੇ ਆਤਮਿਕ ਜੀਵਨ ਦੀ ਸੂਝ ਬਖਸ਼ਦਾ ਹੈ, ਜਿਨ੍ਹਾਂ ਨੂੰ ਗੁਰੂ ਅਕਾਲ ਪੁਰਖ ਜੀ ਕਿਰਪਾ ਕਰ ਦਿੰਦੇ ਨੇ, ਗੁਰੂ ਮਿਲ ਜਾਂਦਾ ਹੈ ਸਮਰੱਥ। ਤੇ ਪਾਤਸ਼ਾਹ ਕਹਿੰਦੇ ਤੂੰ ਉਹਨਾਂ ਨੂੰ ਸੂਝੀ ਬਖਸ਼ ਦਿੰਦਾ ਹੈ, ਗਿਆਨ ਬਖਸ਼ ਦਿੰਦਾ ਹੈ। ਕਈ ਜੀਵਾਂ ਨੂੰ ਤੂੰ ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲਾ ਬਣਾ ਦਿੰਦਾ ਹੈ। ਫਿਰ ਉਹ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਇਸ ਸੰਸਾਰ ਦੇ ਵਿੱਚ ਜਿੰਨਾ ਵੀ ਸਮਾਂ ਰਹਿੰਦਾ ਹੈ ਦੁਖੀ ਹੀ ਰਹਿੰਦਾ ਹੈ, ਕਿਉਂਕਿ ਮਨ ਕਦੇ ਖੁਸ਼ ਨਹੀਂ ਹੋਇਆ, ਮਨ ਕਦੇ ਸੁਖੀ ਨਹੀਂ ਹੋਇਆ ਹੈ। ਤੇ ਨਾ ਮਾਇਆ ਨਾਲ ਸੁੱਖ ਹੋਇਆ, ਨਾ ਕਿਸੇ ਹੋਰ ਵਸਤੂ ਨਾਲ ਉਹਨੇ ਸੁਖੀ ਹੋਣਾ। ਇਸ ਕਰਕੇ ਇਹਨੂੰ ਦੁੱਖ ਹੈ। ਦੁੱਖ ਕਾਹਦਾ ਹੈ? ਪਾਤਸ਼ਾਹ ਕਹਿੰਦੇ ਦੁੱਖ ਤੇ ਇਹਨੂੰ ਵਿਛੋੜੇ ਦਾ ਲੱਗਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ ਦੇ। ਪਰ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲੋਂ ਵਿਛੜ ਕੇ ਦੁਖੀ ਹੈ ਤੇ ਮਨੁੱਖ ਜਿਹੜਾ ਹੈ ਇਹਨੂੰ ਪਰਚਾਉਣ ਵਾਸਤੇ, ਇਹਨੂੰ ਖੁਸ਼ ਕਰਨ ਵਾਸਤੇ ਸੰਸਾਰਕ ਮਾਇਕ ਪਦਾਰਥਾਂ ਨਾਲ ਮੋਹ ਪਾਉਂਦਾ ਹੈ, ਧਨ ਇਕੱਠਾ ਕਰਦਾ ਹੈ, ਹੋਰ ਬੜੀਆਂ ਚੀਜ਼ਾਂ ਇਕੱਠੀਆਂ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਫਿਰ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਹੈ ਉਹ ਭਾਈ ਸਦਾ ਹੀ ਦੁਖੀ ਰਹਿੰਦਾ ਹੈ। ਹਰ ਕੀ ਵਡਿਆਈ ਹਉ ਆਖ ਨਾ ਸਾਖਾਂ, ਹਉ ਮੂਰਖ ਮੁਗਧ ਨੀਚਾਨ। ਮੈਂ ਤਾਂ ਸਤਿਗੁਰੂ ਜੀ ਕਹਿੰਦੇ ਮੂਰਖ ਹਾਂ ਭਾਈ, ਨੀਵੇਂ ਜੀਵਨ ਵਾਲਾ ਹਾਂ। ਮੈਂ ਪਰਮਾਤਮਾ ਦੀ ਬਜ਼ੁਰਗੀ, ਪਰਮਾਤਮਾ ਦੀ ਸਿਫਤ ਸਲਾਹ ਬਿਆਨ ਨਹੀਂ ਕਰ ਸਕਦਾ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਇਸ ਕਰਕੇ ਅਰਦਾਸ ਹੀ ਕਰ ਸਕਦੇ ਹਾਂ, ਹੇ ਹਰੀ ਜੀ, ਦਾਸ ਨਾਨਕ ਉਤੇ ਮਿਹਰ ਕਰ, ਇਹ ਅਣਜਾਣ ਦਾਸ ਤੇਰੀ ਸ਼ਰਨ ਆ ਕੇ ਪਿਆ ਹੈ। ਪਾਤਸ਼ਾਹ ਕਹਿੰਦੇ ਉਹਦੇ ਹੁਕਮ ਦੇ ਵਿੱਚ ਹੀ ਰਹਿਣਾ ਪੈਂਦਾ ਹੈ ਭਾਈ, ਉਹਦੇ ਹੁਕਮ ਤੋਂ ਬਾਹਰ ਕੋਈ ਚੱਲ ਹੀ ਨਹੀਂ ਸਕਦਾ। ਜਿੰਨਾ ਕੁਝ ਵੀ ਹੋ ਰਿਹਾ ਹੈ ਪੂਰੀ ਸ੍ਰਿਸ਼ਟੀ, ਪੂਰੀ ਕਾਇਨਾਤ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੀ ਹੁਕਮ ਵਰਤ ਰਿਹਾ ਹੈ। ਇਸ ਕਰਕੇ ਪਰ ਜਿਹੜਾ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਹੈ, ਪਾਤਸ਼ਾਹ ਕਹਿੰਦੇ ਉਹ ਆਪਣੀ ਚਤੁਰਾਈ, ਆਪਣੀ ਜਿਹੜੀ ਹੈ ਉਹ ਸਿਆਣਪ ਵਰਤਦਾ ਹੈ, ਪਰ ਇੱਥੇ ਨਾ ਚਤੁਰਾਈ ਦਾ ਕੰਮ ਹੈ, ਨਾ ਸਿਆਣਪ ਦਾ ਕੰਮ ਹੈ। ਇੱਥੇ ਤੇ ਪਾਤਸ਼ਾਹ ਕਹਿੰਦੇ ਨਿਮਰਤਾ ਦਾ ਕੰਮ ਹੈ। ਭਾਈ, ਨਿਮਰਤਾ ਦੇ ਨਾਲ ਜਦੋਂ ਗੁਰੂ ਚਰਨਾਂ 'ਚ ਬੇਨਤੀ ਕਰੇਗਾ ਕਿ ਹੇ ਸਤਿਗੁਰੂ ਜੀ, ਕਿਰਪਾ ਕਰੋ, ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਅਸੀਂ ਅਜਾਣ, ਅਣਜਾਣ ਬਣ ਕੇ ਗੁਰੂ ਦੇ ਚਰਨਾਂ 'ਚ ਆਵਾਂਗੇ। ਜਾਣ ਕਰਕੇ ਜਾਂ ਜਾਣਕਾਰ ਹੋ ਕੇ ਆਈਂਦਾ, ਇਸੇ ਕਰਕੇ ਬਖਸ਼ਿਸ਼ਾਂ ਨਹੀਂ ਮਿਲਦੀਆਂ ਹਨ। ਪਾਤਸ਼ਾਹ ਕਹਿੰਦੇ ਅਣਜਾਣ ਹੋ ਕੇ ਆ, ਨਿਮਾਣਾ ਹੋ ਕੇ ਆ, ਨਿਤਾਣਾ ਹੋ ਕੇ ਆ। ਇਹ ਦਰ ਐਸਾ ਹੈ, ਮਾਣ ਨਿਮਾਣੇ ਤੂੰ ਧਣੀ। ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਨਿਤਾਣਿਆਂ ਨੂੰ ਤਾਣ ਮਿਲਦਾ ਹੈ। ਇਸ ਕਰਕੇ ਭਾਈ ਪਹਿਲਾਂ ਸਭ ਤੋਂ ਗੁਰੂ ਵਾਲੇ ਬਣਨਾ, ਗੁਰੂ ਜੀ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਣਾ ਤੇ ਗੁਰੂ ਦੇ ਚਰਨਾਂ 'ਚ ਇਹ ਬੇਨਤੀ ਕਰਨੀ, ਸਤਿਗੁਰੂ ਜੀ ਅਸੀਂ ਅਣਜਾਣ ਆ। ਇਹ ਨਹੀਂ ਆਪਣੀ ਹਉਮੈ ਨਹੀਂ ਰੱਖਣੀ ਹੈ ਕਿ ਮੈਂ ਬੜਾ ਪਾਠ ਕਰ ਲਿਆ, ਬੜੀ ਮੈਨੂੰ ਗਿਆਨ ਆ ਗਿਆ। ਪਾਤਸ਼ਾਹ ਕਹਿੰਦੇ ਇਹ ਚੀਜ਼ਾਂ ਨਹੀਂ ਅਕਾਲ ਪੁਰਖ ਨੂੰ ਭਾਉਂਦੀਆਂ। ਜਦੋਂ ਵੀ ਗੁਰੂ ਦੇ ਚਰਨਾਂ 'ਚ ਆਉਣਾ, ਨਿਮਾਣਾ ਹੋ ਕੇ, ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਣੈ ਰਾਸ। ਜੇ ਗੁਰੂ ਨੂੰ ਭਾ ਜਾਵੇ, ਫਿਰ ਸਾਡੀ ਅਰਦਾਸ ਸਫਲੀ ਹੋਵੇਗੀ। ਤੇ ਗੁਰੂ ਨੂੰ ਕੀ ਭਾਉਂਦਾ ਹੈ? ਪਾਤਸ਼ਾਹ ਕਹਿੰਦੇ ਨੇ ਜਿਹੜਾ ਨਿਮਾਣਾ ਹੋ ਕੇ ਆਉਂਦਾ। ਇਸ ਕਰਕੇ ਸਾਹਿਬ ਜੀਆਂ ਨੇ ਬਚਨ ਕਹੇ ਨੇ, ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ, ਸਰਣਾਗਤ ਭਇਆ ਅਜਾਣ। ਅਸੀਂ ਅਣਜਾਣ ਮਨੁੱਖ ਤੇਰੀ ਸ਼ਰਨ ਵਿੱਚ ਆਏ ਹਾਂ, ਕਿਰਪਾ ਕਰਕੇ ਸਾਨੂੰ ਬਖਸ਼ ਲਓ, ਸੁਭ ਮਤ ਦਿਓ, ਸਾਡੇ ਤੇ ਮਿਹਰ ਕਰੋ, ਤਰਸ ਕਰੋ ਸਾਡੇ ਤੇ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ ਕੇ ਇਹ ਸੰਸਾਰ ਸਮੁੰਦਰ ਤੋਂ ਪਾਰ ਕਰੋ। ਜਦੋਂ ਇਦਾਂ ਨਿਮਾਣੇ ਹੋ ਕੇ ਅਸੀਂ ਫਿਰ ਗੁਰੂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਗੁਰੂ ਸਾਡਾ ਸਮਰੱਥ ਹੈ, ਸਰਬੱਗ ਹੈ। ਇਸ ਕਰਕੇ ਫਿਰ ਗੁਰੂ ਪਾਤਸ਼ਾਹ ਆਪਣੇ ਬਿਰਦ ਦੀ ਲਾਜ ਰੱਖਦੇ ਨੇ, ਆਪਣੇ ਸੇਵਕਾਂ ਨੂੰ ਨਾਮ ਦੀਆਂ ਦਾਤਾਂ ਬਖਸ਼ਦੇ ਨੇ, ਅੰਦਰੋਂ ਬੁਰਿਆਈਆਂ ਨੂੰ ਕੱਢ ਦਿੰਦੇ ਹਨ। ਸਤਿਗੁਰ ਪੂਰੈ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਬੁਰਿਆਈਆਂ ਦਾ ਨਾਸ਼ ਕਰਕੇ ਭਾਈ ਆਪਣੇ ਚਰਨਾਂ ਨਾਲ ਜੋੜ ਲੈਂਦੇ ਨੇ। ਸੋ ਆਓ।